ਪਿਆਰੇ ਦੋਸਤੋ, ਪਿਆਰ ਅਤੇ ਸਤਿਕਾਰ ਦੇ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮਾੜੇ ਕੰਮਾਂ ਦੇ ਮਾੜੇ ਨਤੀਜੇ ਤੇ ਜਿਹੜੀ ਆਪਣੀ ਪਿਛਲੀ ਵੀਡੀਓ ਸੀ, ਇਹ ਬਰਬਾਦੀ ਦੇ ਕਾਰਨ, ਇਹ ਕਿਉਂ ਪੰਜਾਬ ਦੇ ਇਹ ਹਾਲਾਤ ਬਣੇ, ਕਿਉਂ ਨੌਜਵਾਨੀ ਦੇ ਇਹ ਹਾਲਾਤ ਬਣੇ, ਜਵਾਨੀ, ਕਿਰਸਾਨੀ ਤੇ ਪੰਜਾਬ ਨੂੰ ਮਾਰਨ ਵਾਲੇ, ਡੋਬਣ ਵਾਲੇ ਇਹ ਕੌਣ ਲੋਕ ਆ, ਆਪਾਂ ਉਹਦੇ ਉੱਤੇ ਗੱਲ ਕਰਾਂਗੇ। ਤੇ ਅੱਜ ਪਤਾ ਲੱਗਿਆ ਹੁਣੇ ਹੁਣੇ ਜੇਲ੍ਹ ਤੋਂ ਜਿਹੜੇ ਝੜਪ ਹੋਈ ਸੀ, ਇੱਕ ਸੰਦੀਪ ਸਿੰਘ ਸਨੀ, ਜਿਹੜਾ ਸੁਧੀਰ ਸੂਰੀ ਕਤਲ ਕੇਸ ਦੇ ਵਿੱਚ ਬੰਦ ਸੀ ਜੇਲ੍ਹ 'ਚ ਮੁੰਡਾ, ਉਹਦੇ ਨਾਲ ਜਿਹੜੀ ਉਹ ਤਿੰਨ ਥਾਣੇਦਾਰ ਜ਼ਖਮੀ ਹੋਏ ਸੀ ਜਿਹੜੇ ਉੱਥੇ ਸਜ਼ਾ ਕੱਟ ਰਹੇ ਸੀ, ਉਹਨਾਂ ਚੋਂ ਅੱਜ ਇੱਕ ਦੀ, ਜਿਹੜਾ ਸੂਬਾ ਸਿੰਘ, ਜਿਹਨੂੰ ਸੂਬਾ ਸਰਹੰਦ ਦੇ ਨਾਂ ਨਾਲ ਮਸ਼ਹੂਰ ਸੀਗਾ, ਉਹਦੀ ਮੌਤ ਹੋ ਚੁੱਕੀ ਆ। ਖਬਰ ਆ ਗਈ ਆ, ਪੁਸ਼ਟੀ ਕਰਨੀ ਹਜੇ ਬਾਕੀ ਆ। ਜੋ ਕਰੋਗੇ ਸੋ ਭਰੋਗੇ, ਇਹ ਕੁਦਰਤ ਦਾ ਨਿਯਮ ਹੈ, ਕੁਦਰਤ ਦਾ ਸਿਧਾਂਤ ਹੈ। ਬਾਕੀ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਆਪਣੀਆਂ ਵੀਡੀਓ ਦੇ ਉੱਤੇ ਰਿਪੋਰਟਾਂ ਬਹੁਤ ਵੱਜਦੀਆਂ ਤੇ ਤੁਸੀਂ ਚੈਨਲ ਨੂੰ ਸ਼ੇਅਰ ਕਰ ਦਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਵੀਡੀਓ ਨੂੰ ਸੇਵ ਕਰ ਲਿਆ ਕਰੋ। ਹੁਣ ਆਪਾਂ ਆਈਏ ਉਸ ਵੀਡੀਓ ਦਾ ਦੂਸਰਾ ਭਾਗ, ਜਿਹੜੀ ਮੁਖਬਰ ਟਾਈਪ ਲੀਡਰਸ਼ਿਪ ਸਾਨੂੰ 4-5 ਦਹਾਕਿਆਂ ਤੋਂ ਮਿਲੀ ਹੈ ਪੰਜਾਬ ਨੂੰ, ਉਹਨੇ ਕਿਵੇਂ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹਿਆ, ਉਹਦੇ ਉੱਤੇ ਆਪਾਂ ਜ਼ਿਕਰ ਕਰਾਂਗੇ। ਬਹੁਤ ਕੁਝ ਬੋਲਣ ਵਾਲਾ ਪਿਆ, ਬਹੁਤ ਕੁਝ ਲਿਖਣ ਵਾਲਾ ਪਿਆ, ਬਹੁਤ ਕੁਝ ਸੁਣਨ ਵਾਲਾ ਤੁਹਾਡੇ ਪਿਆ, ਪਰ ਮੈਂ ਕਹਿੰਦਾ ਵੀ ਮੇਰੇ ਤੇ ਵੀ ਕੋਈ ਪ੍ਰਮਾਤਮਾ ਦੀ ਕਿਰਪਾ ਹੀ ਹੈ ਜਿਹੜੀਆਂ ਮੈਂ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਜੇ ਵੀ ਵਿੱਚ ਕਮੈਂਟਾਂ ਦੇ ਵਿੱਚ ਕੋਈ ਜਿਹੜੇ ਮਾਨਸਿਕ ਤੌਰ ਤੇ ਸੜੇ ਹੋਏ ਹਿਰਦੇ ਦੇ ਲੋਕ ਹੁੰਦੇ ਆ, ਜਿਵੇਂ ਉਹ ਮੈਨੂੰ ਕੋਈ ਸਰਕਾਰੀ ਲਿਖੀ ਜਾਂਦਾ, ਕੋਈ ਮੈਨੂੰ ਕੁਛ ਲਿਖੀ ਜਾਂਦਾ, ਕੋਈ ਕਹਿੰਦਾ ਜੀ ਇਹ ਮਹਿਕਮੇ ਚੋਂ ਕੱਢਿਆ। ਯਾਰ ਮੈਂ ਕੱਢਿਆ ਹੋਵਾਂ, ਠੀਕ ਹੈ, ਤੁਹਾਥੋਂ ਤਾਂ ਮੈਂ ਕੁਛ ਨਹੀਂ ਮੰਗਦਾ। ਮੈਂ ਸਰਕਾਰੀ ਹੋਵਾਂ, ਮੈਂ ਨਾ ਹੋਵਾਂ, ਮੈਂ ਠੱਗ ਹੋਵਾਂ, ਮੈਂ ਸਾਧ ਹੋਵਾਂ, ਤੁਹਾਡੇ ਨਾਲ ਕਿਸੇ ਨਾਲ ਮੈਂ ਠੱਗੀ ਮਾਰੀ ਆ ਤੇ ਦੱਸੋ, ਠੀਕ ਹੈ, ਲਿਆਓ ਮੇਰੀ ਕੋਈ ਚੀਜ਼ ਸਾਹਮਣੇ ਲੈ ਕੇ ਆਓ, ਜੇ ਸਹੀ ਹੋਊਗੀ ਮੈਂ ਕਹੂੰਗਾ ਵੀ ਹਾਂ, ਮੈਂ ਲੋਕਾਂ ਵਰਗਾ ਨਹੀਂ ਹਾਂ। ਜੇ ਮੈਂ ਕੋਈ ਗਲਤੀ ਕੀਤੀ ਹੋਊਗੀ ਨਾ ਤੇ ਉਹਨੂੰ ਕਬੂਲ ਕਰਨ ਦਾ ਮੈਂ ਦਮ ਰੱਖਦਾ। ਤੁਸੀਂ ਸੁਣਨਾ ਸੁਣੋ, ਨਹੀਂ ਸੁਣਨਾ ਨਾ ਸੁਣੋ। ਉਹ ਇੱਕੋ ਹੀ ਗੱਲ ਦੋ ਚਾਰ ਬੰਦੇ, ਉਹਨਾਂ ਕੋਲ ਇੱਕੋ ਹੀ ਕਮੈਂਟ ਹੁੰਦਾ। ਤੁਸੀਂ ਯਾਰ ਕਿਉਂ ਐਡੇ ਸੜੇ ਹੋਏ ਹੋ? ਜੇ ਤੁਹਾਡੇ 'ਚ ਇੰਨਾ ਤੁਸੀਂ ਮਾਦਾ ਰੱਖਦੇ ਹੋ ਤੇ ਮੈਨੂੰ ਆਪਦਾ ਐਡਰੈਸ ਦੇ ਦਿਓ, ਆਪਦਾ ਫੋਨ ਦੇ ਦਿਓ, ਆਪਾਂ ਆਹਮੋ ਸਾਹਮਣੇ ਬਹਿ ਕੇ ਗੱਲ ਕਰ ਲਾਂਗੇ। ਤੁਹਾਡੇ ਸ਼ੰਕੇ ਮੈਂ ਦੂਰ ਕਰ ਦੂੰਗਾ ਜਿਹੜਾ ਕੋਈ ਹੋਊਗਾ ਤੁਹਾਡਾ। ਜੇ ਨਾ ਦੂਰ ਹੋਣ ਵਾਲਾ ਹੋਇਆ, ਫਿਰ ਜਿਵੇਂ ਤੁਸੀਂ ਚੱਲ ਕੇ ਸੋਚਦੇ ਹੋ ਤੇ ਉਸ ਤਰ੍ਹਾਂ ਕਰ ਲਾਂਗੇ।
ਮੇਰਾ ਇਹੀ ਗੁਨਾਹ ਨਾ ਵੀ ਮੈਂ ਤੁਹਾਨੂੰ ਜਿਹੜੇ ਲੋਕ ਅੱਜ ਇਹ ਜਿਹੜੀ ਅੱਜ ਮੌਜੂਦਾ ਲੀਡਰਸ਼ਿਪ ਹੈ, ਅੱਜ ਤੁਹਾਡੇ ਇੱਥੇ ਜਿਹੜੀ ਹੁਣ ਹੜ੍ਹ ਆਏ ਆ ਜਿੰਨੀ ਬੈਲਟ ਦੇ ਵਿੱਚ, ਉੱਥੇ ਮੌਜੂਦਾ, ਸਾਬਕਾ, ਉਦੋਂ ਸਾਬਕਾ, ਜਿਹੜੇ ਕੋਈ 15 ਸਾਲ ਰਾਜ ਕਰਨ ਵਾਲੇ ਸੀ, ਕੋਈ 25 ਸਾਲ ਰਾਜ ਕਰਨ ਵਾਲੇ ਆ, ਕੋਈ ਆ 4 ਸਾਲ ਰਾਜ, 3 ਸਾਲ, 4 ਸਾਲ ਕਰਨ ਵਾਲੇ ਆ, ਇਹ ਤਿੰਨੇ ਤੁਹਾਡੇ ਕੋਲੇ ਖੜੇ ਆ, ਤਿੰਨੇ ਤੁਹਾਡੇ ਕੋਲੇ ਜਾਂਦੇ ਆ, ਤਿੰਨਾਂ ਹੀ ਪਾਰਟੀਆਂ ਦੇ ਜਾਂਦੇ ਆ। ਤੁਸੀਂ ਪਾਰਟੀਬਾਜ਼ੀ ਤੋਂ ਬਾਹਰ ਨਾ ਨਿਕਲਿਓ, ਤੁਸੀਂ ਪਾਰਟੀਬਾਜ਼ੀ ਤੋਂ ਉੱਪਰ ਨਾ ਉੱਠਿਓ। ਤੁਸੀਂ ਇਹਨਾਂ ਤੋਂ 2-2 ਲੱਖ ਰੁਪਈਆ ਫੜ ਕੇ ਤੁਸੀਂ ਇਹਨਾਂ ਦੀ ਵਾਹ ਵਾਹ ਕਰਨ ਲੱਗੇ ਪਏ ਹੋ, ਤੇ ਤੁਹਾਨੂੰ ਮਾਰਿਆ ਕਿਹਨੇ ਆ? ਜਿਹੜੇ ਤੁਹਾਡੇ ਹਾਲਾਤ ਇਹ ਬਣੇ ਆ, ਤੁਹਾਨੂੰ ਇਹ ਮੰਗਤੇ ਬਣਾਉਣ ਵਾਲੇ ਇਹੀ ਨੇ ਜਿਹਨਾਂ ਤੋਂ ਤੁਸੀਂ ਪੈਸੇ ਫੜ ਰਹੇ ਹੋ। ਇਹਨਾਂ ਦਾ ਗੁੱਟ ਫੜ ਲਓ, ਇਹਨਾਂ ਨੂੰ ਇੰਨੀ ਗੱਲ ਕਹਿ ਦਿਓ ਵੀ ਤੁਸੀਂ ਆ ਭਾਈ ਕਾਂਗਰਸ ਦੇ ਜਿਨ੍ਹਾਂ ਨੇ ਪਹਿਲਾਂ ਰਾਜ ਕੀਤਾ, ਤੁਸੀਂ ਆ ਅਕਾਲੀ ਦਲ ਦੇ, ਤੇ ਤੁਸੀਂ ਹੁਣ ਵਾਲੇ ਆ, ਆਪ ਵਾਲੇ ਆ। ਜੇ ਕੋਈ ਹੋਰ ਵੀ ਵਿੱਚ ਹੈਗਾ ਤੇ ਉਹਨੂੰ ਵੀ ਨਾਲ ਕਹੋ ਵੀ ਆਓ ਚੱਲੀਏ। ਉਹਨਾਂ ਨੂੰ ਇੰਨੀ ਗੱਲ ਹੀ ਕਹਿ ਦਿਓ ਵੀ ਆਹ ਭਾਈ ਗੁਰੂ ਘਰ ਦੇ ਵਿੱਚ ਵੜ ਜਾ, ਆਪਣੇ ਬੱਚਿਆਂ ਦੇ ਸਿਰ ਤੇ ਹੱਥ ਰੱਖ ਕੇ ਕਹਿ ਦੇ ਵੀ ਨਾ ਤੂੰ ਮਾਈਨਿੰਗ ਇੱਥੇ ਕੀਤੀ ਆ, ਨਾ ਤੂੰ ਕਰਵਾਈ ਆ, ਨਾ ਤੂੰ ਨਸ਼ਾ ਵਿਕਾਉਣ ਵਾਲੇ ਦੀ ਕਿਸੇ ਦੀ ਮਦਦ ਕੀਤੀ ਆ, ਤੇ ਅਸੀਂ ਤੇਰੀ ਸਹਾਇਤਾ ਵੀ ਲੈ ਲਾਂਗੇ ਤੇ ਅਸੀਂ ਮੰਨ ਲਾਂਗੇ ਜੋ ਕੁਝ ਕੀਤਾ ਹੈ, ਇਹ ਸਾਡੇ ਕਰਮ ਸੀ, ਸਾਡੇ ਕੁਦਰਤ ਨਾਲ ਹੈ, ਕੁਦਰਤ ਨੇ ਕਰ ਦਿੱਤਾ, ਅਸੀਂ ਸਬਰ ਕਰ ਲਾਂਗੇ। ਹਾਂ, ਤੁਸੀਂ ਇੰਨੀ ਗੱਲ ਕਹਿ ਦਿਓ, ਇੱਕ ਵੀ ਨਿਕਲ ਜੇ ਮੈਨੂੰ ਕਹਿ ਦਿਓ। ਮੈਂ 30 ਸਾਲ ਉਸ ਸਿਸਟਮ ਦਾ ਹਿੱਸਾ ਰਿਹਾ, ਇਹਨਾਂ ਚੋਂ ਇੱਕ ਵੀ ਨਿਕਲ ਜੇ ਜਿਹਨੇ ਕਿਸੇ ਨੇ ਆਪ ਨਹੀਂ ਕੀਤੀ, ਉਹਦਾ ਕਿਸੇ ਨਾਲ ਹਿੱਸਾ ਸੀ। ਜੇ ਕੋਈ ਤੁਹਾਨੂੰ ਕਹਿ ਵੀ ਸਕਦਾ ਨਾ ਵੀ ਮੈਂ ਸਹੁੰ ਦਿੰਦਾ, ਮੈਂ ਨਹੀਂ ਕੀਤੀ, ਉਹਨੂੰ ਕਹੇ ਵੀ ਅਗਲੀ ਸਹੁੰ ਇੰਨੀ ਖਾ ਲਾ ਵੀ ਤੇਰੀ ਕਿਸੇ ਨਾਲ ਹਿੱਸਾ ਪੱਤੀ ਤਾਂ ਨਹੀਂ ਸੀ। ਜੇ ਮੂੰਹ ਨਾ ਜੁੜ ਜੇ ਤਾਂ ਕਹਿ ਦਿਓ। ਉਹ ਯਾਰ, ਤੁਹਾਨੂੰ ਮਾਰਨ ਵਾਲੇ ਇਹ ਨੇ, ਪੰਜਾਬ ਨੂੰ ਬਰਬਾਦ ਕਰਨ ਵਾਲੇ ਇਹ ਤਾਂ ਇਸ ਤਰ੍ਹਾਂ ਦੇ, ਸਾਨੂੰ ਪਤਾ ਨਹੀਂ ਇਹ ਕਿਸ ਟਾਈਪ ਦੇ ਲੋਕ ਸੀ, ਇਹ ਪਤਾ ਨਹੀਂ ਇਹਨਾਂ ਦੀ ਪੰਜਾਬ ਦੇ ਨਾਲ ਕੀ ਦੁਸ਼ਮਣੀ ਸੀ, ਕੀ ਇਹਨਾਂ ਨੇ ਪੰਜਾਬ ਨੇ ਇਹਨਾਂ ਦਾ ਵਿਗਾੜਿਆ, ਕੀ ਇਹਨਾਂ ਦੀ ਪੰਜਾਬ ਦੀ ਨੌਜਵਾਨੀ ਨੇ ਵਿਗਾੜਿਆ, ਕਿ ਪੈਸਾ ਹੀ ਇਹਨਾਂ ਲੋਕਾਂ ਨੇ ਮੁੱਖ ਰੱਖ ਲਿਆ ਵੀ ਪੈਸੇ ਨਾਲ ਹੀ ਅਸੀਂ ਚੋਣ ਜਿੱਤਣੀ ਹੈ, ਪੈਸੇ ਨਾਲ ਹੀ ਅਸੀਂ ਰਾਜ ਕਰਨਾ, ਜੋ ਕੁਝ ਹੁੰਦਾ ਕਰੋ। ਦੇਖੋ, 2007 ਤੋਂ ਬਾਅਦ land mafia, sand mafia, transport mafia, ਇਹ ਬਹੁਤ ਵੱਡੀ ਪੱਧਰ ਤੇ ਉਛਲਿਆ, ਬਹੁਤ ਵੱਡਾ ਹੋਇਆ। ਉਹ ਮਾਫੀਆ ਉਹੀ ਹੈ, ਸਰਕਾਰ ਬਦਲ ਗਈ, ਉਹਨੇ ਜੁੱਲੀ ਬਿਸਤਰਾ ਚੱਕਿਆ ਤੇ ਮੌਜੂਦਾ ਜਿਹੜੀ ਸਰਕਾਰ ਆ ਉਹਨਾਂ ਉਸ ਐਮਐਲਏ ਦੇ ਘਰੇ ਰੱਖ ਲਿਆ। ਉਦੋਂ ਅਗਲਾ ਐਮਐਲਏ ਬਦਲ ਗਿਆ, ਮਾਫੀਆ ਉਹੀ ਆ, ਉਹ ਚੋਰ ਮੋਰੀ ਰਾਹੀਂ ਮੌਜੂਦਾ ਦੇ ਘਰੇ ਵੜ ਗਿਆ। ਤੇ ਤੁਹਾਡੀ ਇੰਨੀ ਹਿੰਮਤ ਨਹੀਂ ਪੈਂਦੀ ਵੀ ਤੁਸੀਂ ਇਹਨਾਂ ਨੂੰ ਇੱਕ ਸਵਾਲ ਹੀ ਇਹ ਪੁੱਛ ਲਵੋ ਵੀ ਤੂੰ ਮਾਈਨਿੰਗ ਕੀਤੀ ਹੈ ਇੱਥੇ? ਸਾਰਿਆਂ ਨੂੰ ਪਤਾ, ਨਾਲੇ ਜਿੰਨੇ ਖੜੇ ਆ ਸਭ ਨੂੰ ਪਤਾ ਵੀ ਖੱਡਿਆਂ ਤੇ ਗੋਲੀਆਂ ਚੱਲਦੀਆਂ ਰਹੀਆਂ। ਮੈਂ ਉਹਦੇ ਜੀਰੇ ਦੀ ਗੱਲ ਕਰਦਾ।
ਅਕਾਲੀ ਦਲ ਵੇਲੇ, ਕਾਂਗਰਸ ਵੇਲੇ, ਹੁਣ ਕੁਛ ਨਹੀਂ ਬਦਲਿਆ, ਸਭ ਕੁਝ ਉਵੇਂ ਹੀ ਚੱਲਦਾ, ਕੁਛ ਨਹੀਂ ਬਦਲਿਆ। ਮੈਂ ਕਹਿੰਦਾ ਚੰਗੀ ਹੈ, ਜਿਹਦਾ ਖੇਤ ਉਹਦੀ ਰੇਤ। ਚਲੋ ਕੁਛ ਤਾਂ ਠੱਲ ਪਊਗੀ ਨਾ ਇਸ ਚੀਜ਼ ਨਾਲ। ਜਿਹੜਾ ਕੋਈ ਚੰਗਾ ਕੰਮ ਕੀਤਾ ਜਿਹਨੇ, ਜਿਹੜੇ ਲੀਡਰ ਨੇ ਕੀਤਾ, ਚਾਹੇ ਉਹ ਕਿਸੇ ਪਾਰਟੀ ਦਾ, ਮੈਂ ਉਹਨੂੰ ਐਪਰੀਸ਼ੀਏਟ ਕਰਦਾ। ਮੈਂ ਐਡੇ ਕੋਈ ਸੜੇ ਹਿਰਦੇ ਵਾਲਾ ਬੰਦਾ ਨਹੀਂਗਾ, ਮੇਰਾ ਕਿਸੇ ਪਾਰਟੀ ਨਾਲ ਕੋਈ ਮਤਲਬ ਨਹੀਂ। ਮੈਂ ਤਾਂ ਕਹਿੰਦਾ ਇਹਨਾਂ ਤੋਂ ਪੁੱਛ ਲਓ ਵੀ ਤੁਹਾਡੇ ਚੋਂ ਕਿਸੇ ਨੇ ਮਾਈਨਿੰਗ ਤਾਂ ਨਹੀਂ ਕੀਤੀ ਜਿਹੜੇ ਖੜੇ ਆ? ਖਾ ਜਾਓ ਆਪਦੇ ਬੱਚਿਆਂ ਦੀ ਸਹੁੰ। ਤੁਸੀਂ ਕਿਸੇ ਸਮਗਲਰ ਦੀ ਮਦਦ ਤਾਂ ਨਹੀਂ ਕੀਤੀ? ਖਾ ਜਾਓ ਆਪਣੇ ਬੱਚਿਆਂ ਦੀ ਸਹੁੰ। ਜੇ ਖਾ ਗਏ ਤਾਂ ਕਹਿ ਦਿਓ, ਤੇ ਜੇ ਖਾ ਜਾਣਗੇ ਤਾਂ ਫਿਰ ਇਤਬਾਰ ਕਰ ਲਿਓ, ਫਿਰ ਉਹ ਫੈਸਲਾ ਪ੍ਰਮਾਤਮਾ ਤੇ ਛੱਡ ਦਿਓ, ਫਿਰ ਉੱਥੇ ਜਦੋਂ ਮੈਨੂੰ ਸੱਦ ਲਿਓ, ਆਹਮੋ ਸਾਹਮਣੇ ਕਰ ਲਿਓ। ਹੁਣ ਦੋਸਤੋ, ਤੁਹਾਡੇ ਕਈ ਵੀਰਾਂ ਦੇ ਮੈਸੇਜ ਆਏ ਸੀ ਵੀ 97 ਦੇ ਵਿੱਚ ਜਿਹੜੀ 83 ਕਿਲੋ ਦੀ ਆਪਾਂ ਗੱਲ ਕੀਤੀ ਸੀ ਵੀ ਐਸਐਸਪੀ ਤਰਨਤਾਰਨ ਨੇ ਉਸ ਵੇਲੇ ਫੜੀ ਸੀ। ਵੀਰ ਮੇਰੋ, ਮੈਂ ਬਿਨਾਂ ਪ੍ਰੂਫ ਤੋਂ ਗੱਲ ਨਹੀਂ ਕਰਦਾ ਹੁੰਦਾ। ਮੈਨੂੰ ਕੋਈ ਇਹ ਨਹੀਂ ਮੈਂ ਕਿ ਵੀ ਮੈਂ ਇਹਨੂੰ ਮਾੜਾ ਕਹਿ ਕੇ ਉਹਨੂੰ ਚੰਗਾ ਕਹਿ ਦੂੰ, ਨਹੀਂ। ਜਿਹਨੇ ਜੋ ਕੀਤਾ ਮੈਂ ਕਹੂੰਗਾ, ਚਾਹੇ ਉਹਦੇ 'ਚ ਮੇਰਾ ਪਿਓ ਹੋਵੇ, ਭਰਾ ਹੋਵੇ, ਮੈਂ ਤਾਂ ਉਹਨੂੰ ਵੀ ਕਹੂੰ ਵੀ ਇੱਥੇ ਮੇਰੇ ਪਿਓ ਨੇ ਆਹ ਕੀਤਾ ਸੀ, ਇੱਥੇ ਮੇਰੇ ਭਰਾ ਨੇ ਆਹ ਕੀਤਾ ਸੀ ਤੇ ਮੈਂ ਆਹ ਕੀਤਾ ਸੀ। ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਉਹਦੇ 'ਚ ਇਹਨਾਂ ਗੁਨਾਹਾਂ ਦੇ ਵਿੱਚ ਅਸੀਂ ਵੀ ਖੁਦ ਦੋਸ਼ੀ ਹਾਂ। ਮੈਂ ਤਾਂ ਕਹਿੰਦਾ ਅਸੀਂ ਸਜ਼ਾ ਲੈਣ ਨੂੰ ਤਿਆਰ ਹਾਂ। ਮੈਂ ਤਾਂ ਕੀ ਇਹ ਲੈਣ ਨੂੰ ਤਿਆਰ ਹਨ। ਉਹ ਸਿਸਟਮ ਦੇ ਵਿੱਚ ਕੁਤਾਹੀ ਅਸੀਂ ਵੀ ਕੀਤੀ ਆ, ਪਰ ਇਹ ਲੋਕ ਕਰਵਾਉਂਦੇ ਰਹੇ। ਜਿਵੇਂ ਬੇਅਦਬੀ ਵਾਲੀਆਂ ਗੱਲਾਂ ਦੇ ਉੱਤੇ ਆਉਂਦੀ ਸੀ ਨਾ ਗੱਲ ਵੀ ਅਸੀਂ ਕੀਤੀ ਨਹੀਂ, ਤੇ ਕਰਨ ਵਾਲਿਆਂ ਦੀ ਮਦਦ ਤਾਂ ਰੱਜ ਕੇ ਕੀਤੀ ਆ। ਇਹਨਾਂ ਲੋਕਾਂ ਨੇ ਸ਼ਰੇਆਮ ਮਦਦ ਕੀਤੀ ਇਹਨਾਂ ਲੋਕਾਂ ਦੀ। ਹੁਣ ਅੱਜ ਆਪਾਂ ਇਹ ਲੜੀ ਸ਼ੁਰੂ ਕਰਾਂਗੇ ਸਭ ਦੇ ਉੱਪਰਲੇ ਟੀਸੀ ਦੇ ਵੇਟ ਤੋਂ, ਵੀ ਇਹ ਜਿਹੜੀ ਟਾਊਟ ਟਾਈਪ, ਮੁਖਬਰ ਟਾਈਪ, ਧੋਖੇਬਾਜ਼, ਪੰਜਾਬ ਦੀ ਦੁਸ਼ਮਣ, ਕੌਮ ਦੀ ਦੁਸ਼ਮਣ, ਆਪਦੇ ਖਿੱਤੇ ਦੀ ਦੁਸ਼ਮਣ ਲੀਡਰਸ਼ਿਪ, ਇਹਨੇ ਕਿਵੇਂ ਪੰਜਾਬ ਨੂੰ ਬਰਬਾਦ ਕੀਤਾ ਤੇ ਕਿਹਦਾ ਕਿਹਦਾ ਕੀ ਕੀ ਗੁਨਾਹ, ਆਪਾਂ ਲੜੀਵਾਰ ਇਹ ਵੀਡੀਓ ਚਲਾਵਾਂਗੇ। ਠੀਕ ਹੈ, ਤੇ ਕੁਝ ਚੈਲੰਜ ਜਿਹੜੇ ਹੁੰਦੇ ਨਾ, ਉਹ ਆਉਣ ਲੱਗ ਪਏ ਆ ਵੀ ਐਂ ਕਰ ਦਿਆਂਗੇ, ਜੇ ਕਰ ਦਿਆਂਗੇ। ਕੋਈ ਪਰਵਾਹ ਨਹੀਂ, ਜਿਹੜੇ ਦਿਨ ਇਸ ਦੁਨੀਆ ਤੋਂ ਜਾਣਾ ਤੈਅ ਹੈ, ਉਸ ਦਿਨ ਜਾਣਾ ਹੀ ਹੈ, ਕੋਈ ਨਹੀਂ ਰੋਕ ਸਕਦਾ ਉੱਥੇ। ਤੇ ਡਰ ਕੇ ਨਹੀਂ ਜਾਂਦੇ ਤੇ ਨੀਵੀਂ ਪਾ ਕੇ ਨਹੀਂ ਜਾਂਦੇ, ਅੱਖ 'ਚ ਅੱਖ ਪਾ ਕੇ ਗੱਲ ਕਰਨ ਦੀ ਹਿੰਮਤ ਰੱਖਦੇ ਆ। ਗਲਤੀ ਇੱਕ ਅੱਧੀ ਕੀਤੀ ਹੋਈ ਹੋ ਸਕਦੀ ਆ, ਪਰ ਗੁਨਾਹ ਕੋਈ ਨਹੀਂ ਕੀਤਾ ਸਾਰੀ ਨੌਕਰੀ ਦੇ ਨਾਲ। ਆਹ ਉਹ ਖਬਰ ਹੈ ਟ੍ਰਿਬਿਊਨ ਦੀ, ਇਹ ਸਰਦਾਰ ਪ੍ਰਭਜੋਤ ਸਿੰਘ ਪੱਤਰਕਾਰ, ਉਹਨਾਂ ਵੱਲੋਂ ਲੱਗੀ ਹੈ। ਇਸ ਖਬਰ ਦਾ ਜਿਹੜਾ ਹੈਗਾ ਹੈਡਿੰਗ ਸੀਗਾ ਇਹ "Tribune Special: Nexus Among Cops, Drug Smuggler Politician"। ਆ ਲਓ, ਜੂਨ 24 'ਚ ਇਹ ਖਬਰ ਲੱਗੀ ਹੈ।
ਆ ਲਓ, ਇਹਦੇ ਵਿੱਚ ਪੈਰਾ ਨੰਬਰ 3 ਦੇ ਵਿੱਚ ਉਹ ਸਾਰਾ ਜ਼ਿਕਰ ਕੀਤਾ। ਉਸ ਵੇਲੇ ਦੇ IPS ਅਫਸਰਾਂ ਨੇ ਕੈਪਟਨ ਅਮਰਿੰਦਰ ਸਿੰਘ ਨੂੰ ਇਸ ਚੀਜ਼ ਤੋਂ ਅਗਾਹ ਕੀਤਾ ਸੀ ਕਿ ਮਹਾਰਾਜਾ ਸਾਹਿਬ, ਜੇ ਪੰਜਾਬ ਨੂੰ ਬਚਾਉਣਾ ਤੇ ਆਹ ਨੈਕਸਸ ਆ ਜਿਹੜਾ ਤੋੜਨਾ ਜ਼ਰੂਰੀ ਆ ਤੁਹਾਡੀ ਸਰਕਾਰ ਦੇ ਵਿੱਚ। ਪਰ ਉਹਨਾਂ ਨੇ ਇਹਦੇ ਉੱਤੇ ਕੋਈ ਗੱਲ ਨਹੀਂ ਕੀਤੀ। ਉਸ ਤੋਂ ਬਾਅਦ ਜਿਵੇਂ ਧੰਦਾ ਇਹ ਵਧਿਆ ਫੁੱਲਿਆ, ਉਹ ਤੁਹਾਨੂੰ ਸਭ ਨੂੰ ਪਤਾ। ਉਹਦਾ ਮੈਂ ਥੋੜ੍ਹਾ ਜਿਹਾ ਤੁਹਾਨੂੰ ਉਹ ਜਿਹੜਾ ਪੈਰਾ ਹੈਗਾ ਉਹ ਪੜ੍ਹ ਕੇ ਸੁਣਾ ਦਿੰਦਾ। ਹਾਂਜੀ। On November 10, 1997, the Tarn Taran police got a tip off that a big consignment of heroin was expected. 3 days later, the police made its biggest ever haul the heroin, 83.6 kg. The next day, the then Director General of Police went to Amritsar and praised the team led by the Senior Superintendent of Police Tarn Taran, Mr. Iqbal Singh Lalpura. ਆ ਲਓ ਜੀ, ਉਹਨਾਂ ਨੂੰ ਉਸ ਵੇਲੇ ਇਹ ਰਿਕਵਰੀ ਕਰਨ ਦੇ ਬਦਲੇ ਇਨਾਮ ਕੀ ਦਿੱਤਾ ਸੀ? ਉਹਨਾਂ ਨੂੰ ਛੁੱਟੀ ਤੇ ਭੇਜ ਦਿੱਤਾ ਗਿਆ ਸੀ। ਬਾਅਦ ਵਿੱਚ ਉਹਨਾਂ ਨੂੰ SSP Kapurthala ਲਾ ਦਿੱਤਾ ਗਿਆ ਸੀ। ਤੇ ਉਹਦੇ ਵਿੱਚ ਜਿਹੜਾ ਆਹ ਬੋਨੀ ਆ ਤੇ ਉਸ ਵੇਲੇ ਦਾ ਇੱਕ ਹੋਰ MLA ਸੀ, ਇਹ ਸਾਰੇ ਇਹਦੇ ਚ ਆਉਂਦੇ ਸੀ। ਆ ਲਓ, ਆ ਪੜ੍ਹ ਲਓ। ਇਹਦੇ ਚ ਮੈਂ ਤੁਹਾਨੂੰ ਇਹਦੀ ਪੰਜਾਬੀ ਵੀ ਕਰਕੇ ਸੁਣਾ ਦਿੰਦਾ। ਹਾਂਜੀ, ਇਹਦੀ ਪੰਜਾਬੀ ਹੈਗੀ ਹੈ, 10 ਨਵੰਬਰ 1997 ਨੂੰ ਤਰਨਤਾਰਨ ਪੁਲਿਸ ਨੂੰ ਇੱਕ ਸੂਚਨਾ ਮਿਲੀ ਕਿ ਹੈਰੋਇਨ ਦੀ ਇੱਕ ਵੱਡੀ ਖੇਪ ਦੀ ਉਮੀਦ ਹੈ। 3 ਦਿਨ ਬਾਅਦ ਪੁਲਿਸ ਨੇ 83.6 ਕਿਲੋ ਹੀਰੋਇਨ ਦੀ ਆਪਣੀ ਹੁਣ ਤੱਕ ਦੀ ਸਭ ਤੋਂ ਵੱਡੀ ਜ਼ਬਤੀ ਕੀਤੀ। ਅਗਲੇ ਦਿਨ ਤਤਕਾਲੀ Director General of Police Amritsar ਗਏ ਅਤੇ ਤਰਨਤਾਰਨ ਦੇ ਤਤਕਾਲੀ Senior Superintendent of Police Sardar Iqbal Singh ਦੀ ਅਗਵਾਈ ਵਾਲੀ ਟੀਮ ਦੀ ਪ੍ਰਸ਼ੰਸਾ ਕੀਤੀ। ਇਨਾਮ ਵਜੋਂ ਉਹਨਾਂ ਨੂੰ 17 ਨਵੰਬਰ ਨੂੰ ਛੁੱਟੀ ਤੇ ਜਾਣ ਲਈ ਕਿਹਾ ਗਿਆ ਤੇ DGP ਦੇ ਦਖਲ ਨਾਲ ਹੀ ਸ਼੍ਰੀ ਇਕਬਾਲ ਸਿੰਘ ਨੂੰ ਬਾਅਦ ਚ SSP Kapurthala ਨਿਯੁਕਤ ਕੀਤਾ ਗਿਆ। ਪੜ੍ਹ ਲਓ ਉਹ ਪੰਜਾਬੀ 'ਚ। ਇਹ ਹਾਲਾਤ ਰਹੇ ਆ ਸਾਡੇ। ਆ ਲਓ। ਹੁਣ ਤੁਸੀਂ ਦੱਸੋ ਵੀ ਇਹਦੇ 'ਚ ਕੌਣ ਜ਼ਿੰਮੇਵਾਰ ਹੈ, ਕਿਹਦਾ ਐਡਾ ਵੱਡਾ ਪ੍ਰੈਸ਼ਰ ਸੀ? ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਦੱਸਿਆ ਸੀ ਵੀ ਅਕਾਲੀ ਮੰਤਰੀ ਸੱਦ ਕੇ ਕਹਿੰਦਾ SSP ਸਾਹਿਬ ਨੂੰ ਵੀ ਤੇਰੀ ਸਾਡੀ ਨਿਭਣੀ ਨਹੀਂ, ਤੂੰ ਇਸੇ ਤਰ੍ਹਾਂ ਜੇ ਫੜਦੀ ਆ ਤੇ ਆਪਦਾ ਚਲਾ ਜਾ ਇੱਥੋਂ। ਹੁਣ ਇੱਕ SSP ਨੂੰ ਛੁੱਟੀ ਭੇਜਣਾ, 85-84 ਕਿਲੋ ਦੀ ਰਿਕਵਰੀ ਹੋਵੇ ਹੀਰੋਇਨ ਦੀ, ਤੇ ਤੁਸੀਂ ਫਿਰ ਦੱਸੋ ਵੀ ਕਿਹਦਾ ਹੱਥ ਹੋਊਗਾ ਪਿੱਛੇ?
ਆ ਜਥੇਦਾਰ ਹਰਪ੍ਰੀਤ ਸਿੰਘ ਜੀ, ਆ ਜਿਹੜੇ ਤੁਹਾਡੇ ਹੁਣ ਆਸੇ-ਪਾਸੇ ਫਿਰਦੇ ਨਾ ਲੁਧਿਆਣੇ ਵਾਲੇ, ਇਹ ਆਲੀ ਸਾਹਿਬ ਹੋਣੀ, ਕਿਤੇ ਇਹਨਾਂ ਦੇ ਇਲਾਕੇ 'ਚ ਜਾ ਕੇ ਇਹਨਾਂ ਦਾ ਪੁੱਛਿਆ ਹੈ ਜੀ? ਇੱਕ ਕਬੱਡੀ ਖਿਡਾਰੀ ਹੁੰਦਾ ਸੀ, ਅਗਲੀ ਵੀਡੀਓ 'ਚ ਜ਼ਿਕਰ ਕਰੂੰਗਾ, ਉਹਨੂੰ ਅੱਜ ਅੱਜ ਫੜਾ ਦੇਣ ਤੇ ਇੰਟਰੋਗੇਸ਼ਨ ਕਰਾ ਲੈਣ। ਜਿਹੜੇ ਰੋਜ਼ ਸੁਖਬੀਰ ਨੂੰ ਇਹ ਹੁਣ ਮਾੜਾ ਚੰਗਾ ਇੱਕ ਦੂਜੇ ਨੂੰ ਬੋਲਦੇ, ਅਨੰਤਾ ਜਿਹੜੀ ਕਲੋਨੀ ਕੱਟੀ ਆ ਨਾ ਇਹਨਾਂ ਨੇ, ਅਨੰਤਾ ਨਾਂ ਦੀ, ਅਨੰਤਵੀਰ ਸਿੰਘ ਸੁਖਬੀਰ ਬਾਦਲ ਦੇ ਬੇਟੇ ਦਾ ਨਾਂ ਹੈ, ਉਹਦੇ ਬੇਟੇ ਦੇ ਨਾਂ ਉੱਤੇ ਕਲੋਨੀ ਕੱਟੀ ਹੈ। ਇਹ ਇਹਨਾਂ ਦੀਆਂ ਲਿਹਾਜ਼ਾਂ ਤੇ ਚਾਪਲੂਸੀ ਦੀਆਂ ਹੱਦਾਂ ਹੈ ਵੀ ਅਸੀਂ ਤਾਂ ਸਾਹਿਬ ਜੀ ਤੁਹਾਡੇ ਬੱਚਿਆਂ ਦੇ ਨਾਂ ਤੇ ਕਲੋਨੀਆਂ ਕੱਟਦੇ, ਤੁਸੀਂ ਸਾਡੇ ਤੇ ਕਾਹਤੋਂ ਨਾਰਾਜ਼ ਹੋਏ ਹੋ? ਇਹਨਾਂ ਨੇ ਇਸ ਤਰ੍ਹਾਂ ਸਾਡੀ ਬਰਬਾਦੀ ਕੀਤੀ ਹੈ ਪੰਜਾਬ ਦੀ। ਗਿਆਨੀ ਜੀ, ਅਕਾਲੀ ਦਲ ਸੰਭਾਲੋ, ਮੁਬਾਰਕ ਆ, ਅਸੀਂ ਤੁਹਾਡੇ ਨਾਲ ਤੁਹਾਡੀ ਅਕਾਲੀ ਦਲ ਨੂੰ ਬਚਾਉਣ ਲਈ ਹਰ ਕੁਰਬਾਨੀ ਦੇਣ ਨੂੰ ਤਿਆਰ ਹਾਂ। ਉਹਨੂੰ ਇਕੱਲੇ ਨੂੰ ਕਿਵੇਂ ਤੁਸੀਂ ਦੋਸ਼ ਦੇ ਦਿਓਗੇ? ਕੀ ਇਹ ਨਾਲ ਦੋਸ਼ੀ ਨਹੀਂ ਗੇ? ਇਹ ਦੁੱਧ ਧੋਤੇ ਹੋ ਗਏ ਜਿਹੜੇ ਤੁਹਾਡੇ ਨਾਲ ਹੁਣ ਰਲ ਗਏ? ਹੁਣ ਆਜੋ ਜੀ, ਇਹ ਸ਼ੁਰੂਆਤ ਕਿਵੇਂ ਕਿਵੇਂ ਸਾਡੇ ਨਾਲ ਗਦਾਰੀਆਂ ਹੋਈਆਂ। ਸਰਦਾਰ ਰਘਬੀਰ ਸਿੰਘ ਡਿਪਟੀ ਕਮਿਸ਼ਨਰ ਚੰਡੀਗੜ੍ਹ ਲੱਗੇ ਹੋਏ ਸੀ। ਉਹਨਾਂ ਦਾ ਇੱਕ ਬਹੁਤ ਵੱਡਾ ਲੇਖ ਟ੍ਰਿਬਿਊਨ ਅਖਬਾਰ 'ਚ ਛਪਦਾ 14 ਫਰਵਰੀ 2014 ਨੂੰ, ਜਿਹਦੇ 'ਚੋਂ ਕਹਿੰਦੇ ਆ ਵੀ ਉਹਨਾਂ ਨੇ ਬਿਆਨ ਦਿੱਤਾ ਸੀ ਕਿ ਉਹਨਾਂ ਨੇ ਇੰਦਰਾ ਗਾਂਧੀ ਦੀ ਜਿਹੜੀ ਟੀਮ ਦੇ ਨਾਲ ਅਕਾਲੀ ਆਗੂਆਂ ਦੀ ਮੀਟਿੰਗ ਕਰਵਾਈ ਸੀ ਦਰਬਾਰ ਸਾਹਿਬ ਤੇ ਅਟੈਕ ਕਰਵਾਉਣ ਸੰਬੰਧੀ। ਹੁਣ ਇਹ ਸੁਣ ਲਿਓ ਕਿਹੜੇ ਕਿਹੜੇ ਸੀ। ਉਹ ਕਹਿੰਦੇ ਵੀ ਚੰਡੀਗੜ੍ਹ ਦੇ ਸੈਕਟਰ 2 ਵਿੱਚ ਕਰਵਾਈ ਸੈਂਟਰ ਦੇ ਆਗੂਆਂ ਨਾਲ ਪਹਿਲੀ ਮੀਟਿੰਗ 27 ਮਾਰਚ ਤੇ 29 ਮਾਰਚ 1984 ਨੂੰ ਕਰਵਾਈ ਗਈ, ਜਿਸ ਤੋਂ ਟੀਸੀ ਗੁਪਤਾ ਕੋਠੀ ਜੋ ਟੀਸੀ ਗੁਪਤਾ ਦੀ ਸੀ। ਇਸ ਮੀਟਿੰਗ ਚੋਂ ਪੁਲਿਸ ਦੇ ਅਫਸਰਾਂ ਨੂੰ ਦੂਰ ਰੱਖਿਆ ਗਿਆ। ਇੱਥੋਂ ਤੱਕ ਕਿ ਜਿਸ ਕਾਰ ਵਿੱਚ ਬੁੜੈਲ ਜੇਲ੍ਹ ਤੋਂ ਉਹਨਾਂ ਨੂੰ ਲੈ ਕੇ ਆਂਦਾ ਸੀ, ਜੋ ਕਿ ਤਲਵੰਡੀ ਲੈ ਕੇ ਆਂਦਾ ਸੀ, ਉਹ ਬਿਨਾਂ ਨੰਬਰੀ ਸੀ। ਬਰਨਾਲਾ ਟੌਹੜਾ ਰਵੀ ਇੰਦਰ ਚੀਮਾ, ਜੋ ਕਿ ਤਲਵੰਡੀ ਦਾ ਸੈਕਟਰੀ ਸੀ, ਨੂੰ ਤਲਵੰਡੀ ਸਾਹਿਬ ਨੇ ਘੱਲਿਆ ਸੀ। ਲੌਂਗੋਵਾਲ ਵੱਲੋਂ ਭਾਨ ਸਿੰਘ ਭੌਰਾ ਤੇ ਦਿੱਲੀ ਤੋਂ ਆਈ ਹੋਈ ਇੰਦਰਾ ਗਾਂਧੀ ਦੀ ਟੀਮ, ਜਿਨ੍ਹਾਂ ਦਿੱਲੀ ਤੋਂ ਟੀਮ ਦੇ ਨਾਲ ਆਏ ਹੋਏ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵਿਸ਼ੇਸ਼ ਜਹਾਜ਼ ਰਾਹੀਂ ਉਹਨਾਂ ਦੇ ਨਾਲ ਆਇਆ। PV Narasimha Rao, Pranab Mukherjee, CR Krishna Swami, MMK Wali, PM ਦਾ, ਪ੍ਰਾਈਮ ਮਿਨਿਸਟਰ ਦਾ ਮੁੱਖ ਸਕੱਤਰ ਪੀਸੀ ਅਲੈਗਜ਼ੈਂਡਰ ਅਤੇ ਗ੍ਰਹਿ ਸਕੱਤਰ ਪ੍ਰੇਮ ਕੁਮਾਰ ਸ਼ਿਵ ਸ਼ੰਕਰ ਨਾਲ ਬਾਦਲ ਚੰਡੀਗੜ੍ਹ ਖੁਦ ਆਇਆ ਸੀ। ਟ੍ਰਿਬਿਊਨ ਅਖਬਾਰ 14 ਫਰਵਰੀ ਨੂੰ ਖਬਰ ਲੱਗੀ ਸੀ, ਇਹ ਦੋਨੋਂ ਮੀਟਿੰਗਾਂ ਬੇਸਿੱਟਾ ਰਹੀਆਂ।
ਫਿਰ ਦਿੱਲੀ ਦੇ ਸਰਕਟ ਹਾਊਸ ਵਿੱਚ 26 ਮਈ 1984 ਨੂੰ ਮੀਟਿੰਗ ਹੋਈ, ਜਿਸ ਵਿੱਚ ਸੰਤ ਜਰਨੈਲ ਸਿੰਘ ਖਿਲਾਫ ਅਕਾਲੀ ਆਗੂਆਂ ਦੀ ਜਰਨੈਲ ਸਿੰਘ ਖਿਲਾਫ ਅਕਾਲੀ ਆਗੂਆਂ ਦੀ ਭਿਣਕ ਸੈਂਟਰ ਨੂੰ ਪੈ ਗਈ ਸੀ। ਇਹ ਮੀਟਿੰਗ ਜਾਣ ਬੁੱਝ ਕੇ ਬਾਦਲ ਨੇ, ਇਸ ਮੀਟਿੰਗ ਵਿੱਚ ਬਾਦਲ ਸਾਹਿਬ ਨੇ ਜਾਣ ਬੁੱਝ ਕੇ ਕੋਈ ਸਿੱਟਾ ਨਹੀਂ ਨਿਕਲਣ ਦਿੱਤਾ ਤੇ ਅਕਾਲੀ ਆਗੂਆਂ ਨੇ ਮਜਬੂਰ ਹੋ ਕੇ ਕਿਹਾ ਕਿ ਸਾਨੂੰ ਨਹੀਂ ਪਤਾ, ਸੰਤ ਜਰਨੈਲ ਸਿੰਘ ਵਾਲਾ ਚੈਪਟਰ ਛੇਤੀ ਖਤਮ ਕਰੋ ਤੇ ਬਾਦਲ ਸਾਹਿਬ ਜੋ ਕਹਿੰਦੇ ਆ ਤੇ ਸਾਡੇ ਵੱਲੋਂ ਜੋ ਬਾਦਲ ਸਾਹਿਬ ਕਹਿੰਦੇ ਆ ਉਹ ਮਨਜ਼ੂਰ ਹੈ। ਜਿਨ੍ਹਾਂ ਨੇ ਆਪਣਾ ਗੁਰੂ ਨਹੀਂ ਬਖਸ਼ਿਆ, ਜਿਨ੍ਹਾਂ ਨੇ ਆਪਣੇ ਤਖਤ ਨਹੀਂ ਬਖਸ਼ੇ, ਜਿੱਥੇ ਕੌਮ ਦੀ ਰੂਹ ਹੈ, ਜਿੱਥੋਂ ਕੌਮ ਖੜੀ ਹੋਈ, ਜਿੱਥੇ ਕੌਮ ਦੀ ਗੈਰਤ ਅਤੇ ਅਣਖ ਦੀ ਗੱਲ ਹੁੰਦੀ, ਜਿੱਥੋਂ ਦਿੱਲੀ ਦੇ ਤਖਤ ਨੂੰ ਵੰਗਾਰਿਆ ਗਿਆ, ਇਹ ਸਾਡੇ ਉਸ ਮਹਾਨ ਤਖਤ ਦੇ ਦੁਸ਼ਮਣ ਕੌਣ ਸਨ? ਇਹ DC Chandigarh ਉਸ ਵੇਲੇ ਦਾ ਟ੍ਰਿਬਿਊਨ ਅਖਬਾਰ ਦੇ ਵਿੱਚ ਬਿਆਨ ਦੇ ਕੇ ਕਹਿ ਰਿਹਾ। ਤੁਸੀਂ ਦੇਖ ਲਓ ਖੜੇ ਕਿੱਥੇ ਸੀ। ਅੱਜ ਜਿਹੜੇ ਹੜ੍ਹਾਂ ਤੇ ਤੁਹਾਡੇ ਕਿਨਾਰਿਆਂ ਤੇ ਫਿਰਦੇ ਆ ਨਾ, ਤੁਹਾਡੀਆਂ ਇਹ ਹੱਥ ਤੁਹਾਡੇ ਨਾਲ ਝੂਠੀਆਂ ਹਮਦਰਦੀਆਂ ਤੇ ਤੁਸੀਂ ਇਹਨਾਂ ਨੂੰ ਬੱਲੇ ਬੱਲੇ ਕਰਦੇ ਫਿਰਦੇ ਹੋ, ਸ਼ਰਮ ਖਾਓ। ਤੁਹਾਨੂੰ ਮੰਗਤਿਆਂ ਵਾਲੀ ਕਲਾਸ 'ਚ ਖੜੇ ਕੀਤਾ ਹੋਇਆ ਇਹਨਾਂ ਨੇ। ਤੁਸੀਂ ਇਹਨਾਂ ਨੂੰ ਕਹੋ ਵੀ ਮੈਂ ਜਿਹੜੀ ਗੱਲ ਪਹਿਲਾਂ ਕਹੀ, ਖਾਓ ਸਹੁੰ, ਸਾਨੂੰ ਤੁਹਾਡੇ ਪੈਸੇ ਨਹੀਂ ਚਾਹੀਦੇ। ਅੱਗੇ ਤੋਂ ਸਹੁੰ ਖਾ ਲਓ ਵੀ ਤੁਸੀਂ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਕਰੋਗੇ। ਅਗਲੀ ਵੀਡੀਓ ਅਗਲੇ ਕਿਸੇ ਲੀਡਰ ਨਾਲ ਜਿਹੜੀ ਹੈਗੀ ਆ, ਜਿਹੜਾ ਚੀਮਾ, ਤੁਹਾਨੂੰ ਮੈਂ ਕਿਤੇ ਇਹਦਾ ਪਿਛੋਕੜ ਦੱਸਣ ਲੱਗ ਗਿਆ ਨਾ ਤੇ ਸੁਣਨਾ ਔਖਾ ਹੋ ਜਾਊਗਾ। ਇਹ ਕਿਸ ਤਰ੍ਹਾਂ ਦੀ ਲੀਡਰਸ਼ਿਪ ਤੁਹਾਡੇ ਤੇ ਥੋਪੀ ਗਈ। ਕਾਂਗਰਸ ਦੀ ਤਾਂ ਮੈਂ ਪਹਿਲਾਂ ਵੀ ਕਹਿੰਦਾ ਨਾ ਵੀ ਉਹ ਤਾਂ ਸਾਫ਼ ਦਿਸਦੀ ਸੀ ਵੀ ਤੁਹਾਡਾ ਦੁਸ਼ਮਣ ਹੈ, ਦੁਸ਼ਮਣ ਧਿਰ ਹੈ ਤੁਹਾਡੀ ਉਹ। ਮੈਂ ਨਹੀਂ ਕਹਿੰਦਾ ਬਾਜਵੇ ਹੋਣਾਂ ਬਾਰੇ ਕੈਪਟਨ ਅਮਰਿੰਦਰ ਸਿੰਘ ਦੀਆਂ ਚਿੱਠੀਆਂ ਪਈਆਂ ਵੀ ਇਹ ਕੌਣ ਲੋਕ ਆ, ਇਹਨਾਂ ਦਾ ਪਿਛੋਕੜ ਕੀ ਆ। ਆਹ ਚਿੱਠੀਆਂ ਪਈਆਂ ਵਿਕੀਪੀਡੀਆ ਤੇ ਕੱਢ ਲਿਓ, ਗੂਗਲ ਤੇ ਪਈਆਂ, ਸਾਰਾ ਕੁਝ ਪਿਆ। ਪਰ ਸਾਡੀ ਜ਼ਮੀਰ ਹੀ ਇਸ ਤਰ੍ਹਾਂ ਦੀ ਹੋ ਚੁੱਕੀ ਹੈ, ਅਸੀਂ ਇਹਨਾਂ ਲੋਕਾਂ ਦੇ ਅੱਗੇ ਨੀਵੀਆਂ ਹੀ ਨਹੀਂ ਚੱਕਦੇ। ਅਸੀਂ ਕੋਈ ਨੌਜਵਾਨ ਲੀਡਰਸ਼ਿਪ ਨੂੰ ਉੱਠਣ ਹੀ ਨਹੀਂ ਦਿੰਦੇ, ਤੇ ਫਿਰ ਜ਼ਿੰਮੇਵਾਰ ਕੌਣ ਹੈ? ਹਾਂਜੀ, ਫਿਰ ਇੱਕ ਗੱਲ ਵਿੱਚ ਥੋੜੀ ਜਿਹੀ ਰਹਿ ਗਈ ਸੀ। ਅਖੀਰਲੀ ਮੀਟਿੰਗ ਹੁੰਦੀ ਹੈ 30 ਮਈ ਨੂੰ, ਜਿਹਦੇ ਵਿੱਚ ਲੌਂਗੋਵਾਲ ਦੀ ਚਿੱਠੀ ਟੌਹੜੇ ਹੋਣਾਂ ਵੱਲੋਂ ਲਿਖੀਆਂ ਹੋਈਆਂ ਚਿੱਠੀਆਂ ਵਿੱਚ ਪਿਆ। ਪ੍ਰਕਾਸ਼ ਸਿੰਘ ਬਾਦਲ ਸ਼ੁਰੂ ਤੋਂ ਹਿੰਡੀ ਸੀ। 30 ਮਈ ਨੂੰ ਬਾਦਲ ਨੇ ਅਕਾਲੀ ਆਗੂਆਂ ਵੱਲੋਂ ਸੈਂਟਰ ਸਰਕਾਰ ਵੱਲੋਂ PV Narasimha Rao ਨਾਲ ਮੀਟਿੰਗ ਕਰਕੇ ਹਮਲੇ ਨੂੰ ਇੱਕ ਤਰ੍ਹਾਂ ਦੀ ਮਨਜ਼ੂਰੀ ਦੇ ਦਿੱਤੀ। ਅਕਾਲੀ ਆਗੂਆਂ ਵੱਲੋਂ ਲਿਖੀਆਂ ਹੋਈਆਂ ਚਿੱਠੀਆਂ ਇੰਦਰਾ ਗਾਂਧੀ ਯਕੀਨ ਨਹੀਂ ਕਰਦੀ ਸੀ, ਪਰ ਬਾਦਲ ਵੱਲੋਂ ਉਹਨਾਂ ਚਿੱਠੀਆਂ ਦੀ ਪ੍ਰੋੜਤਾ ਨਰਸਿਮਹਾ ਰਾਓ ਕੋਲ ਕੀਤੀ ਅਤੇ 1984 ਦਾ ਅਟੈਕ ਹੋਇਆ। ਤੇ ਬਾਦਲ ਨੇ ਝੂਠ ਬੋਲਿਆ ਕਿ ਕਰਫਿਊ ਲੱਗਾ ਹੋਣ ਕਰਕੇ ਮੈਂ ਅੰਮ੍ਰਿਤਸਰ ਨਹੀਂ ਪਹੁੰਚ ਸਕਿਆ, ਜਦੋਂ ਕਿ 3 ਜੂਨ 1984 ਨੂੰ ਜਥੇਦਾਰ ਰੂਪ ਸਿੰਘ ਪਿੰਡ ਗੂੜੀ ਸਿੰਘਰ ਦੇ ਮੁੰਡੇ ਤੇ ਵਿਆਹ ਅਟੈਂਡ ਕੀਤਾ ਤੇ ਉੱਥੇ ਸੰਬੋਧਨ ਕੀਤਾ। ਇਹ ਫੋਟੋਆਂ ਮਨਪ੍ਰੀਤ ਸਿੰਘ ਬਾਦਲ ਨੇ ਵੀ ਜਾਰੀ ਕੀਤੀਆਂ ਸੀ। ਉਦੋਂ ਬਾਅਦ ਅਗਲਾ ਜਿਹੜਾ ਹੈਗਾ ਲੌਂਗੋਵਾਲ ਦਾ ਚੈਪਟਰ ਕੀ ਆ, ਉਹ ਕਰਾਂਗੇ। ਉਦੋਂ ਬਾਅਦ ਇਹਨਾਂ ਦੀਆਂ ਜਿਹੜੀਆਂ ਪੋਲਾਂ ਇਹ ਲਗਾਤਾਰ ਆਪਾਂ ਖੋਲ੍ਹਦੇ ਰਵਾਂਗੇ, ਪਾਰਟ 2, 3, 4 ਜਿੰਨੇ ਵੀ ਬਣਨਗੇ, ਤੁਹਾਨੂੰ ਇਹਨਾਂ ਲੋਕਾਂ ਦੀ ਅਸਲੀਅਤ ਹੀ ਦੱਸਣੀ ਆ। ਆ ਜਿਹੜੇ ਹੁਣ ਜਿਵੇਂ ਦਿੱਲੀ ਵਾਲੇ ਅੱਜ ਇੱਥੇ ਫਿਰਦੇ ਆ ਤੇ ਅਸੀਂ ਇੱਕ ਲਫ਼ਜ਼ ਨਹੀਂ ਉਹਨਾਂ ਨੂੰ ਬੋਲ ਸਕਦੇ ਵੀ ਤੁਹਾਡੇ ਨਾਲ ਸਾਡਾ ਕੰਮ ਕੀ ਹੈ। ਅਸੀਂ ਵੋਟਾਂ ਪਾਈਆਂ ਪੰਜਾਬ ਦੇ ਮੁੰਡਿਆਂ ਨੂੰ, ਉਹ ਸਾਡੇ ਕੋਲ ਆਉਣ, ਅਸੀਂ ਉਹਨਾਂ ਨਾਲ ਗੱਲ ਕਰੀਏ। ਤੁਹਾਡੇ ਨਾਲ ਤਾਂ ਸਾਡਾ ਕੋਈ ਗੱਲ ਹੀ ਹੈ ਨਹੀਂ, ਤੁਸੀਂ ਆਪਦੀ ਦਿੱਲੀ ਸੰਭਾਲੋ। ਜੇ ਪੰਜਾਬ ਨੂੰ ਬਚਾਉਣਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਝੰਡੇ ਥੱਲੇ ਇਕੱਠਾ ਹੋਣਾ, ਹੋ ਕੇ ਫਿਰ ਕਿਸੇ ਪਾਸੇ ਨੂੰ ਤੁਰੋ, ਫਿਰ ਗੱਲ ਬਣੂਗੀ। ਤੇ ਨਹੀਂ ਜੇ ਮੋੜ ਮੋੜ ਕੇ ਇਹੀ ਤੁਹਾਡੇ ਅੱਗੇ ਆਈ ਗਏ, ਫਿਰ ਤੁਹਾਡਾ ਕੁਝ ਨਹੀਂ ਬਣਨਾ। ਫਿਰ ਜਿੱਧਰ ਜਿੱਥੇ ਮਰਜ਼ੀ ਸੌਂ ਜਾਓ, ਉੱਠ ਖੜੋ, ਬਹਿ ਜਾਓ। ਜਾਗਦੇ ਰਹਿਣ ਵਾਸਤੇ ਦੱਸਣਾ, ਜਿਉਂਦੇ, ਸੌਰੀ, ਜਿਉਂਦੇ ਰਹਿਣ ਵਾਸਤੇ ਦੱਸਣਾ ਪੈਂਦਾ ਕਿ ਅਸੀਂ ਜਿਉਂਦੇ ਹਾਂ। ਤੇ ਮਰਿਆਂ ਨੂੰ ਤਾਂ ਸਾੜ ਵੀ ਦਿੱਤਾ ਜਾਂਦਾ, ਤਾਂ ਵੀ ਚੀਕ ਨਹੀਂ ਵੱਜਦੀ। ਦਿਓ ਆਗਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਇਹਨਾਂ ਦੀ ਹੋਰ ਕਰਤੂਤਾਂ ਨਾਲ। ਦਿਓ ਆਗਿਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।